ਇਹਨਾਂ ਨੇ ਕੀ ਕੀਤਾ ਵੀ ਇਹਨਾਂ ਨੇ ਫੋਟੋਆਂ ਅਸੀਂ ਦਿੱਤੀਆਂ, ਇਹਨਾਂ ਨੇ ਬਿੰਦਰ ਸਰਪੰਚ ਨੂੰ ਦਿੱਤੀਆਂ। ਬਿੰਦਰ ਸਰਪੰਚ ਇਹਨਾਂ ਦੀ ਮਾਤਾ ਨਾਲ ਅਟੈਚ ਹੈ। ਬਿੰਦਰ
ਇਹਨਾਂ ਨੇ ਪੈਸੇ ਖਾਦੇ ਨੇ ਜੀ।
ਤੇ ਬਿੰਦਰ ਸਰਪੰਚ ਨੇ ਇਹਨਾਂ ਨੂੰ ਉਹ ਕਰਕੇ ਆਪ ਹੀ ਫੋਟੋ ਵਾਇਰਲ ਕਰਕੇ ਕਹਿੰਦੇ ਆਕਾਸ਼ਦੀਪ ਨੇ ਫੋਟੋ ਵਾਇਰਲ ਕੀਤੀ ਆ।
ਆਹੀ ਫੋਟੋ ਜਿਹੜੀ ਪਿੱਛੇ ਆ, ਇਹੀ ਉਹ ਬਿੰਦਰ ਸਰਪੰਚ ਦੇ ਮੋਬਾਈਲ 'ਚ ਆ, ਇਹੀ ਫੋਟੋ ਅਸੀਂ ਭੇਜੀ।
ਜਿਹੜੀ ਫੋਟੋ ਪਿੱਛੇ ਆ। ਉਸੇ ਟਾਈਮ ਆਕਾਸ਼ਦੀਪ ਨੇ ਆਪਦਾ ਫੋਨ, ਜਦੋਂ ਉਹਦਾ ਡੈਡੀ ਝਿੜਕਾਂ ਦੇਣ ਲੱਗਿਆ, ਉਹਦੇ ਮੋਬਾਈਲ ਉਹਦੇ ਕੋਲੇ ਰੱਖ ਦਿੱਤਾ। ਡੈਡੀ 2 ਦਿਨਾਂ ਨੂੰ ਬੁਲਾਇਆ ਇਹਨਾਂ ਨੇ, ਟੱਲੇ ਵਾਲ ਕੰਪਲੀਟ ਕੀਤੀ ਸੀ ਤੇ ਕਹਿੰਦਾ ਮੈਂ 2 ਦਿਨਾਂ ਤੱਕ ਮੇਰਾ ਫੋਨ ਖੋਲ ਲਿਓ, ਜੇ ਮੇਰਾ ਫੋਨ ਚੋਂ ਕੁਝ ਨਿਕਲਿਆ ਡੈਡੀ ਸਿਰ ਮੇਰਾ ਜੁੱਤੀ ਸੋਡੀ ਹੋਊਗੀ, ਅਗਰ ਨਾ ਹੋਇਆ ਤਾਂ ਫਿਰ ਮੈਂ ਦੇਖੂੰਗਾ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਸਰਪੰਚ ਪੰਚ ਇਕੱਠੇ ਕੀਤੇ, ਉੱਥੇ ਬੋਲੇ, ਉਹ ਕਹਿੰਦੇ ਵੀ ਸਾਡਾ ਭਤੀਜਾ ਗਾ ਇਹ। ਜਦੋਂ ਕਿ ਸੱਦੋ ਵਾਲਾ ਸਰਪੰਚ ਤੇਜਪਾਲ ਨੇ ਕਿਹਾ ਵੀ ਅਸੀਂ ਐਵੇਂ ਸਾਡੇ ਭਤੀਜੇ ਦੀ ਜ਼ਿੰਮੇਵਾਰੀ ਲੈਨੇ ਆ, ਸਰਜੀਤ ਤੂੰ ਦੱਸ ਵੀ ਤੇਰੀ ਕੁੜੀ ਦਾ ਰਿਸ਼ਤਾ ਕਰਨਾ ਕਿ ਨਹੀਂ ਕਰਨਾ। ਸਾਰੇ ਤਿਆਰ ਸੀ। ਉੱਥੇ ਬਿੰਦਰ ਸਰਪੰਚ ਮਰਿਆ, ਕਹਿੰਦਾ ਅਸੀਂ ਕੁੜੀ ਦਾ ਰਿਸ਼ਤਾ ਉੱਥੇ ਨਹੀਂ ਕਰਨਾ, ਨਹੀਂ ਕਰਨਾ। ਹਾਲਾਂਕਿ ਜਦ ਕਿ ਨਿਹਾਲ ਸਿੰਘ ਵਾਲੇ ਆ ਕੇ ਜਾ ਕੇ ਮੈਂ ਮੇਰੇ ਪੁੱਤ ਨਾਲ ਖੁਦ ਮਿਲ ਕੇ ਆਈ ਆਂਗੀ ਇਹਨੂੰ, ਮੈਂ ਇਹਦੀ ਸਾਰੀ ਨਿਹਾਲ ਸਿੰਘ ਵਾਲੇ ਫੀਸ ਭਰ ਕੇ ਆਈ। ਹਾਲਾਂਕਿ ਇਹਨਾਂ ਨੇ ਕੁਝ ਨਹੀਂ ਦੱਸਿਆ। ਮੈਂ ਫਰੀਦਕੋਟ ਤੋਂ ਉਸ ਦਿਨ ਦੀ ਐਵੀਡੈਂਸ ਸੀ ਕਿ ਮੈਂ ਉੱਥੋਂ ਆਈ ਸੀ। ਉਹ ਫਰੀਦਕੋਟ ਤੋਂ ਆਉਂਦੀ ਸਲਾਬਤਪੁਰੇ ਮਾਂ ਪੁੱਤਾਂ ਨੇ ਅਸੀਂ ਰੋਟੀ ਖਾ ਕੇ ਅਸੀਂ ਜਦੋਂ ਅਸੀਂ ਨਿਹਾਲ ਸਿੰਘ ਵਾਲੇ ਆਏ, ਉੱਥੇ ਅਸੀਂ ਠੰਡਾ ਵੀ ਪੀਤਾ ਤੇ ਮੈਂ ਇਹਦੀ ਫੀਸ ਵੀ ਭਰ ਕੇ ਆਈ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਮੈਂ ਮੰਗ ਇਹੀ ਕਰਦੀ ਆ ਵੀ ਜਾਂ ਤਾਂ ਅੱਜ ਤੋਂ 5-6 ਦਿਨ ਪਹਿਲਾਂ ਮੇਰੇ ਬੇਟੇ ਕੋਲੇ ਕਾਲ ਆਈ, ਇੱਥੇ ਬੇਟਾ ਖੜਾ ਅਰਮਾਨ, ਉਹਨੇ ਉਹਨੂੰ ਕਿਹਾ ਵੀ ਮੈਨੂੰ ਕਾਲ ਆਈ ਆ, ਮੈਨੂੰ ਬੁਲਾਉਂਦੀ ਆ ਉਹ। ਉਹ ਕਹਿੰਦੀ ਮੈਂ ਉਹਨਾਂ ਨੇ ਜਾਣ ਨਹੀਂ ਦਿੱਤਾ ਕਿ ਉਹਨਾਂ ਦੀ ਸਾਜ਼ਿਸ਼ ਆ, ਤੈਨੂੰ ਮਾਰਨਗੇ, ਅਸੀਂ ਆਂਟੀ ਅੰਕਲ ਨੂੰ ਫੋਨ ਕਰਦੇ ਆ। ਮੇਰਾ ਬੇਟਾ ਉੱਥੇ ਹੀ ਰੁਕ ਗਿਆ। ਹਾਲਾਂਕਿ ਇਹਨਾਂ ਨੇ ਸਰਪੰਚ ਪੰਚਾਂ ਨੂੰ ਇਹ ਕਿਹਾ ਸੀ ਵੀ ਸਾਡੀ 26 ਤਰੀਕ ਦੀ ਮੈਰਿਜ ਆ। ਮੈਰਿਜ ਇਹਨਾਂ ਦੀ ਕੱਲ ਸੀ। ਮੇਰੇ ਬੇਟੇ ਨੂੰ ਇਹਨਾਂ ਨੇ ਧਮਕੀਆਂ ਦਿੱਤੀਆਂ, ਪਤਾ ਨਹੀਂ ਕੀ ਟਾਰਚਰ ਕਰਿਆ, ਕੁੜੀ ਨੇ ਕਰਿਆ ਜਾਂ ਕਿਹਨੇ ਕਰਿਆ। ਮੈਂ ਤਾਂ ਇਹੀ ਇਨਸਾਫ ਚਾਹਣੀ ਆ ਕਿ ਕੁੜੀ ਨੂੰ ਉਹਦੇ ਸਹੁਰਿਆਂ ਤੋਂ ਚੱਕ ਕੇ ਪੇਸ਼ ਕੀਤਾ ਜਾਵੇ। ਮੈਂ ਹੋਰ ਕੁਝ ਨਹੀਂ ਮੰਗਦੀ। ਮੈਂ ਕੁੜੀ ਨੂੰ ਇੱਥੇ ਪੇਸ਼ ਕਰਨਾ ਚਾਹਣੀ ਆ, ਦੋਨੇ ਉਹਦੇ ਭਰਾ, ਇੱਕ ਇਹਦੀ ਮਾਂ। ਪਰ ਮੈਂ ਸਰਜੀਤ ਸਿੰਘ ਨੂੰ ਕੁਝ ਨਹੀਂ ਕਹਿੰਦੀ, ਮੈਂ ਉਹਨਾਂ ਚਾਰਾਂ ਨੂੰ ਇੱਥੇ ਉਹ ਅਰੈਸਟ ਕਰਾਉਣਾ ਚਾਹੁੰਦੀ ਆ।
ਠੀਕ ਹੈ ਜੀ, ਠੀਕ ਹੈ ਭੈਣ।